ਸਾਹਮਣੇ ਸ਼ੀਲੂ, ਭੂਰੀ, ਬੱਲੇ ਓ ਭੂਰੀ, ਓ ਬੱਲੇ ਓ ਭੂਰੀ, ਓ ਬੱਲੇ ਓ ਭੂਰੀ। ਇੱਕ ਪਾਸੇ ਬੁਲਟ, ਇੱਕ ਪਾਸੇ ਧਾਕੜ, ਸਿੰਘ ਫਸ ਗਏ। ਆ ਨਜ਼ਾਰਾ ਵੱਖਰਾ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ।
ਆ ਪੌੜੀ ਦਾ ਬਾਈ ਨੇ ਕਹਿਣਾ, ਫਿਕਰ ਨਾ ਕਰ, ਮੇਰੀ ਕਰਮੇ ਨਾਲ ਗੱਲ ਹੋ ਗਈ ਐ। ਆ ਸਾਡਾ ਕਰਮਾ ਹੈ, ਆ ਸਾਡਾ ਕਰਮਾ ਹੈ। ਉਹ ਰੇਡਾਂ ਪੈਂਦੀਆਂ, ਬੱਲੇ ਬੱਲੇ ਹੋ ਗਈ। ਬੂਟੇ ਬਾਈ ਆ ਜਾ।
ਦੋ ਮਹਾਰਥੀ ਭਿੜ ਪਏ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਮੇਜਰ ਬਰਾੜ ਦੇ ਚਹੇਤੇ। ਪਹਿਲੀ ਕਬੱਡੀ ਦੇ ਬਰਾੜਾ ਭਮੱਕੜ।
ਦਿਨ ਬ ਦਿਨ ਤਕੜਾ ਹੀ ਹੋਊਗਾ ਮੇਲਾ, ਦਿਨ ਬ ਦਿਨ।
ਮੇਲਾ ਲੰਡੇਕੇ ਦਾ ਚੱਲਦਾ ਤੇ ਦੁੱਗ ਦੁੱਗ ਆ ਗਿਆ, ਦੁੱਗ ਦੁੱਗ ਆ ਗਿਆ। ਆ ਖੀਰਾਂ ਵਾਲੀਆ ਬੁਲਟ ਆ ਗਿਆ। ਗੁਰਵਿੰਦਰ ਘਾਂਗੇ ਨੇ ਕਿਹਾ ਵੀ ਦਬੁਰਜੀ ਵਾਲਾ ਹਲੇ ਤੱਕ ਨਹੀਂ ਆਇਆ, ਉਹ ਗਰਾਊਂਡ ਦੇ ਵਿੱਚ ਆ ਜਾਵੇ ਦੀਪ। ਇਹ ਧਾਕੜ ਗੋਗੜੀਆਂ ਜੱਗੇ ਦਿਓਲ ਦੀ ਟੀਮ ਲਈ ਖੇਡਿਆ। ਇੱਕ ਪਾਸੇ ਬੁਲਟ, ਇੱਕ ਪਾਸੇ ਧਾਕੜ, ਸਿੰਘ ਫਸ ਗਏ। ਆ ਨਜ਼ਾਰਾ ਵੱਖਰਾ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ।
ਬੱਲੇ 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 ਬੱਲੇ। ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਚੂ। ਰਮਨ ਸਿੱਧੂ ਦਾ ਧੰਨਵਾਦ ਕਰਦੇ ਹੋ। ਰਾਣਿਆ ਚੇਤੇ ਰੱਖੀਂ ਹੁਣ ਰਾਣਿਆ, ਰਮਨ ਸਿੱਧੂ ਚੇਤੇ ਰੱਖੀਂ ਜੋ ਮੈਂ ਕਹਿਣਾ, ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਹੀ ਜਾਣਦੀ ਹੈ। ਆਓ ਕਬੱਡੀ, ਕਬੱਡੀ, ਕਬੱਡੀ।
ਆ ਗਿਆ, ਆ ਗਿਆ, ਆ ਵਿੱਚ ਛਾ ਗਿਆ ਤੇ ਮੇਜਰ ਬਰਾੜ ਦਾ ਮੇਲਾ ਅੱਤ ਕਰਵਾ ਗਿਆ, ਅੱਤ ਕਰਵਾ ਗਿਆ। ਕਰਮੇ ਬਾਈ ਦਾ ਮੇਲਾ, ਲੰਡੇਕੇ ਦਾ ਮੇਲਾ, ਲੰਡੇਕੇ ਦਾ ਮੇਲਾ। ਭੂਰੀ ਤੇ ਸ਼ੀਲੂ, ਭੂਰੀ ਤੇ ਸ਼ੀਲੂ। ਏ ਭਲਵਾਨ ਵੱਡੇ, ਆ ਭੂਰੀ, ਆ ਭੂਰੀ।
ਪੂਰੀ ਵਧਾ ਗਿਆ ਦੂਰੀ, ਪੂਰੀ ਵਧਾ ਗਿਆ ਦੂਰੀ। ਇਹ ਭੂਰੀ ਆ ਤੁਹਾਡਾ ਪਿਆਰ ਨਾਲ ਪਿਆਰ।
ਭੁਲੱਥਾਂ ਵਿੱਚ ਵੀ ਸਿਰਾ ਹੋਣਾ, ਅੱਜ ਲੰਡੇਕੇ ਵਿੱਚ ਸਿਰਾ ਹੋ ਰਿਹਾ। ਬਾਗੀ ਤੇ ਖੁਸ਼ੀ, ਬਾਗੀ ਤੇ ਖੁਸ਼ੀ, ਬਾਗੀ ਤੇ ਖੁਸ਼ੀ। ਦੁੱਗ, ਦੁੱਗ, ਦੁੱਗ।
ਆਓ, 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 ਆ, ਆ, ਆ।
ਔਰ ਹਰਫ ਨੇ ਆਉਣਾ ਸੀ ਔਰ ਕੁਝ ਵਧਾਈਆਂ ਵੀ ਆ। ਗੱਡੀ ਡਿਫੈਂਡਰ ਜਿਹੜੀ ਕਢਾ ਲਈ ਆ ਵੱਡੇ ਬਾਈ ਨੇ, ਹਰਫ ਚੀਮੇ ਦਾ, ਗੁਲਾਬ ਸਿੱਧੂ ਦਾ। ਇੰਨਾ 'ਚ ਖੜਕਦੀ ਆ, ਇੰਨਾ 'ਚ ਖੜਕਦੀ ਆ। ਆ ਸਾਹਮਣੇ ਸ਼ੀਲੂ, ਭੂਰੀ, ਬੱਲੇ ਓ ਭੂਰੀ, ਓ ਬੱਲੇ ਓ ਭੂਰੀ, ਓ ਬੱਲੇ ਓ ਭੂਰੀ, ਆ ਬੱਲੇ ਓ ਸ਼ੀਲੂ, ਆ ਬੱਲੇ ਓ ਭੂਰੀ, ਆ ਬੱਲੇ ਓ ਸ਼ੀਲੂ, ਬੱਲੇ ਓ ਭੂਰੀ।
ਓ ਤਾੜੀ ਪਾ ਬਣਦੀ ਆ।